ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਬੇਟੀ ਰਣਜੀਤ ਕੌਰ ਆਪਣੀਆਂ ਸੈਂਕੜੇ ਸਾਥੀਆਂ ਸਮੇਤ, ਆਪਣੀਆਂ ਭੈਣਾਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਸੋ ਮੈਂ ਪਿੰਡ ਨੌਹਰਾ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਵਾਇਆ, ਆਪਣੀ ਭੈਣ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ। ਸ਼੍ਰੋਮਣੀ ਅਕਾਲੀ ਦਲ ਕੋਲ ਨਾ ਝੂਠੀ ਗੱਲ ਕਰਨ ਦਾ ਕੋਈ ਵਾਅਦਾ ਕਰਦਾ ਤੇ ਨਾ ਝੂਠੀ ਗੱਲ ਕੋਈ ਕਰਦਾ। ਸੋ ਅਸੀਂ ਆਪਣੀ ਭੈਣ ਨੂੰ, ਆਪਣੀ ਬੇਟੀ ਨੂੰ ਵਿਸ਼ਵਾਸ ਦਿਵਾਇਆ। ਆ ਸਾਰੀਆਂ ਭੈਣਾਂ ਜਿੰਨੀਆਂ ਸ਼੍ਰੋਮਣੀ ਅਕਾਲੀ ਦਲ ਵਿੱਚ ਆਈਆਂ ਨੇ, ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਵਿਕਾਸ ਦੀਆਂ ਵੱਡੀਆਂ ਲੀਹਾਂ ਚਲਾਉਂਦਾ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਨੂੰ ਲੋਕ ਅੱਜ ਯਾਦ ਕਰ ਰਹੇ ਨੇ। ਆਟਾ ਦਾਲ ਦੀ ਸਕੀਮ ਤੇ ਹੋਰ ਸਕੀਮਾਂ, ਅਨੇਕਾਂ ਸਕੀਮਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਗਰੀਬ ਜਨਤਾ ਲਈ ਕੀਤੀਆਂ। ਸੋ ਅੱਜ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਸਰਕਾਰ ਬਣਨ ਜਾ ਰਹੀ ਹੈ ਬੜੀ ਜਲਦੀ ਸਮੇਂ ਦੇ ਵਿੱਚ। ਸੋ ਇਹਨਾਂ ਦਾ ਜਿਹੜਾ 2.5 ਸਾਲ ਨਿਕਲ ਗਏ ਤੇ ਥੋੜ੍ਹੇ ਸਮੇਂ ਦੇ ਵਿੱਚ ਸਰਕਾਰ ਇਹ ਪੰਜਾਬ ਦੇ ਵਿੱਚੋਂ ਖਤਮ ਹੋਣੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ। ਮੈਂ ਆਪਣੀਆਂ ਬੇਟੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਤੁਹਾਨੂੰ ਕਿਸੇ ਵੀ ਗੱਲ ਤੋਂ ਕਿ ਘਬਰਾਹਟ ਨਹੀਂ ਹੋਏਗੀ। ਜਿੱਥੇ ਪਿੰਡ ਦਾ ਵਿਕਾਸ ਹੋਏਗਾ, ਉੱਥੇ ਸਾਰੇ ਭੈਣਾਂ ਦਾ ਵੀ ਧਿਆਨ ਸਪੈਸ਼ਲ ਤੌਰ ਤੇ ਰੱਖਿਆ ਜਾਊਗਾ। ਬਖਸ਼ਿਸ਼ ਕੀਤਾ ਮੇਰੀ ਬੇਟੀ ਨੇ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਕਦੇ ਪਛਤਾਉਣਾ ਨਹੀਂ ਪਊਗਾ। ਸੋ ਇਸ ਨਗਰ ਦੇ ਵਿੱਚੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਜਿੱਤਦਾ ਰਿਹਾ ਤੇ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਨ, ਜਦੋਂ ਮੁੱਖ ਮੰਤਰੀ ਸਨ। ਸਾਡਾ ਜਿਹੜੀ ਗਰੀਬ ਜਨਤਾ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵਿਕਾਸ ਪੁਰਸ਼ ਦੇ ਨਾਂ ਤੇ ਜਾਣਦੇ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੋਹ ਪੁਰਸ਼ ਦੇ ਨਾਂ ਤੇ ਜਾਣਦੇ ਹੈ ਤੇ ਗਰੀਬਾਂ ਦਾ ਮਸੀਹਾ ਜਾਣਿਆ ਜਾਂਦਾ। ਸੋ ਅੱਜ ਉਹਨਾਂ ਦਾ ਬੇਟਾ ਸਰਦਾਰ ਸੁਖਬੀਰ ਸਿੰਘ ਬਾਦਲ ਉਸੇ ਲੀਹਾਂ ਤੇ ਚੱਲ ਕੇ ਹਰ ਗਰੀਬ ਦਾ ਬਾਂਹ ਫੜ ਰਿਹਾ, ਹਰ ਗਰੀਬ ਦਾ ਸਾਥ ਦੇਣ ਵਾਸਤੇ ਉਹਨਾਂ ਨੇ ਵਾਅਦਾ ਕੀਤਾ। ਉਸੇ ਪਾਲਿਸੀ ਦੇ ਅਧੀਨ ਅਸੀਂ ਸਾਰੇ ਲੋਕਾਂ ਕੋਲ ਆ ਕੇ ਇਹ ਅਪੀਲ ਕਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡਾ ਆਪਣਾ ਹੈ ਤੇ ਬਾਕੀ ਜਿਹੜੀਆਂ ਪਾਰਟੀਆਂ ਨੇ ਸਾਰੀਆਂ ਬਾਹਰੋਂ ਆਉਂਦੀਆਂ ਨੇ, ਠੱਗੀਆਂ ਮਾਰ ਕੇ ਵਾਪਸ ਮੁੜ ਜਾਂਦੀਆਂ। ਸੋ ਇਸ ਕਰਕੇ ਸੁਚੇਤ ਹੋਣ ਦੀ ਲੋੜ ਹੈ। ਮੈਂ ਆਪਣੀ ਭੈਣ ਨੂੰ welcome ਕਰਦਾ ਤੇ ਸਾਰੇ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੱਡਾ ਮਾਣ ਬਖਸ਼ਿਸ਼ ਕੀਤਾ।
ਹਾਂਜੀ, ਮੈਨੂੰ ਨਾ ਮੈਂ ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਚੁੱਕੀ ਹਾਂ ਤੇ ਮਤਲਬ ਮੈਂ ਬਲਾਕ ਸੰਮਤੀ ਦੇ ਚੋਣਾਂ ਲੜੀਆਂ ਆਪਣੇ ਵੱਲੋਂ, ਉਹਨਾਂ ਪਾਰਟੀ ਮੈਨੂੰ ਚੋਣਾਂ ਲੜਾਈਆਂ ਤੇ ਅੱਜ ਮੈਂ ਉਹਨਾਂ ਨੇ ਮਤਲਬ ਕੁਝ ਕੰਮਾਂ ਨੂੰ ਦੇਖਦੇ ਹੋਏ ਉਹ ਪਾਰਟੀ ਛੱਡ ਕੇ ਅਕਾਲੀ ਦਲ ਜੁਆਇਨ ਕਰਨ ਜਾ ਰਹੀ ਹਾਂ। ਮੈਂ ਮਤਲਬ ਹਰ ਵਾਰ ਮੈਂ ਸੱਚ ਦੇ ਨਾਲ ਖੜਨਾ ਚਾਹੁੰਦੀ ਹਾਂ। ਮੈਂ ਉਹ ਪਾਰਟੀ ਜੁਆਇਨ ਇਸ ਕਰਕੇ ਕਰ ਰਹੀ ਹਾਂ ਤਾਂ ਕਿ ਮੈਨੂੰ ਇਨਸਾਫ ਮਿਲੇ ਤੇ ਮੇਰੇ ਹਰ ਮਤਲਬ ਜੋ ਵੀ ਕੰਮ ਨੇ ਮੈਂ ਕਵਾਂ ਤੇ ਉਹ ਕੀਤੇ ਜਾਣ ਤੇ ਸਾਨੂੰ ਮਤਲਬ ਮੇਰੇ ਪਿੰਡ ਨੂੰ ਪੂਰੀ ਤਰ੍ਹਾਂ ਮਤਲਬ ਹਰ ਤਰ੍ਹਾਂ ਨਾਲ ਇਨਸਾਫ ਮਿਲੇ, ਚੰਗੇ ਚੰਗੇ ਕੰਮ ਹੋਣ, ਮੇਰਾ ਪਿੰਡ ਵੀ ਤਰੱਕੀ 'ਚ ਹੋਵੇ। ਮੈਂ ਵੀ ਚਾਹੁੰਦੀ ਹਾਂ ਵੀ ਮੇਰਾ ਪਿੰਡ ਜਿਵੇਂ ਹੋਰ ਵਿਕਾਸ ਹੋ ਰਹੇ ਨੇ ਪਿੰਡਾਂ 'ਚ, ਵੀ ਮੇਰੇ ਪਿੰਡ 'ਚ ਵੀ ਵਿਕਾਸ ਹੋਵੇ। ਮੈਂ ਆਪਣੇ ਪਿੰਡ ਨੂੰ ਮਤਲਬ ਉੱਚੇ ਪੱਧਰ ਤੇ ਦੇਖਣਾ ਚਾਹੁੰਦੀ ਹਾਂ। ਇਹ ਨਹੀਂ ਹੈਗਾ ਕਿ ਮੇਰੇ ਪਿੰਡ ਵਿੱਚ ਆਏ ਤੇ ਆ ਕੇ ਚਲੇ ਗਏ ਤੇ ਮੇਰੇ ਨਾਲ ਵਾਅਦੇ ਕੀਤੇ। ਮੈਂ ਖੁਦ ਇੱਕ ਪੱਤਰਕਾਰ ਹਾਂ। ਮੈਂ ਚਾਹੁੰਦੀ ਹਾਂ ਵੀ ਮੇਰਾ ਪਿੰਡ ਇੱਕ ਦੂਜੇ ਪਿੰਡਾਂ ਦੀ ਤਰ੍ਹਾਂ ਵਧੀਆ, ਸੋਹਣਾ ਤੇ ਚਮਕਦਾਰ ਦਿਖੇ। ਜਿੱਦਾਂ ਕਿ ਆਪਾਂ ਕਹਿੰਦੇ ਸਿਟੀ ਲਾ ਲਓ, ਗ੍ਰੀਨ ਸਿਟੀ ਚੰਡੀਗੜ੍ਹ ਵਗੈਰਾ। ਸਾਡੇ ਹੁਣ ਦੇਖ ਲਓ ਇਦਾਂ ਰੋਡ ਸੜਕਾਂ ਟੁੱਟੀਆਂ ਪਈਆਂ ਨੇ, ਉਧਰ ਸੜਕ ਟੁੱਟੀ ਪਈ ਆ ਤੇ ਕਈ ਵਾਰ ਸਾਡੇ ਜਾਂਦੇ ਮਰੀਜ਼ ਨੂੰ ਬੜੀ ਦਿੱਕਤ ਆਉਂਦੀ ਹੈਗੀ। ਜਦੋਂ ਅਸੀਂ ਕਿਸੇ ਅੱਗੇ ਗੱਲ ਰੱਖਦੇ ਤੇ ਸਾਡੀ ਗੱਲ ਨੂੰ ਉੱਥੇ ਰੋਕ ਟੋਕ ਦਿੱਤਾ ਜਾਂਦਾ, ਸਾਡੇ ਅਧਿਕਾਰ ਨੂੰ ਦਬਾ ਦਿੱਤਾ ਜਾਂਦਾ ਗਾ। ਬਸ ਮੈਂ ਇਹੀ ਚਾਹੁੰਦੀ ਹਾਂ ਵੀ ਜਦੋਂ ਮੈਂ ਇਹ ਪਾਰਟੀ ਵਿੱਚ ਆ ਰਹੀ ਹਾਂ ਤੇ ਜਿੰਨੀ ਜੇ ਤਾਂ ਮੇਰੀ ਮਤਲਬ ਇਸ ਪਾਰਟੀ ਵਿੱਚ ਵਧੀਆ ਰਿਸਪੈਕਟ ਤੇ ਸੁਣਵਾਈ ਹੋਊਗੀ ਤੇ ਮੈਨੂੰ ਹਰ ਹੱਕ ਮਿਲੂਗਾ, ਮੇਰੇ ਪਿੰਡ ਨੂੰ ਮਿਲੂਗਾ, ਤੇ ਮੈਂ ਪੂਰੇ ਤਹਿ ਦਿਲ ਤੋਂ ਇਸ ਪਾਰਟੀ ਦਾ ਪੂਰੇ ਤਹਿ ਦਿਲ ਤੋਂ ਸਾਥ ਦੇਵਾਂਗੀ।